ਸਰਪੰਚ ਸਾਹਿਬ, ਆਪਾਂ ਪਹਿਲਾਂ ਵੀ ਥੋੜ੍ਹੀ ਦੇਰ ਗੱਲ ਕਰ ਚੁੱਕੇ ਸੀਗੇ ਇਸੇ ਵਿਸ਼ੇ ਤੇ, ਜਿਹੜਾ ਲੰਗਰ ਦੀ ਗੱਲ ਕਰ ਰਹੇ ਸੀ। ਹੁਣ ਇਹ ਵੀਰ ਹਿਮਾਚਲ ਤੋਂ ਆਏ ਨੇ, ਕੀ ਕਹਿਣਾ ਚਾਹੋਗੇ?
ਇਹ ਵੇਖੋ ਜੀ, ਬੜੀ ਦੂਰ, ਲਗਭਗ 200-250 ਕਿਲੋਮੀਟਰ ਤੋਂ, ਇਸ ਤੋਂ ਵੀ ਜ਼ਿਆਦਾ, ਸ਼ਾਇਦ 400-500 ਕਿਲੋਮੀਟਰ ਤੋਂ ਵੀਰ ਆਏ ਨੇ ਚੱਲ ਕੇ, ਕੱਚਾ ਰਾਸ਼ਨ ਲੈ ਕੇ ਆਏ ਆ ਜੀ ਸਾਡੇ ਕੋਲ। ਇਹ ਵੀਰ ਘੱਟ ਤੋਂ ਘੱਟ 150-200 ਮਨੁੱਖ ਨੇ ਇਕੱਠਾ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਟਰੱਕ ਭਰ ਕੇ ਅੱਜ ਲੰਗਰ ਲੈ ਕੇ ਆਏ ਨੇ ਜੀ ਸਾਡੇ ਲਾਧੂਕਾ ਕੈਂਪ ਵਿੱਚ। ਲੰਗਰ ਉਤਾਰ ਰਹੇ ਨੇ ਜੀ, ਆਟਾ, ਦਾਲਾਂ, ਚੌਲ। ਇਹ ਹੁਣ ਇਹਨਾਂ ਦੀ ਵੀ ਜਿਹੜੀ ਸੇਵਾ ਇੱਥੇ ਪ੍ਰਵਾਨ ਹੋਵੇਗੀ, ਸੰਗਤ ਦੇ ਵਿੱਚ ਲੰਗਰ ਚੱਲੇਗਾ, ਇਹਨਾਂ ਦਾ ਵੀ ਪਕਾ ਕੇ ਖਵਾਇਆ ਜਾਏਗਾ ਔਰ ਜੋ ਇਹਨਾਂ ਦੀ ਸੇਵਾ ਹੈ ਬਾਬੇ ਨਾਨਕ ਦੇ ਘਰ ਵਿੱਚ ਪ੍ਰਵਾਨ ਹੋਏਗੀ।
ਪ੍ਰਧਾਨ ਜੀ, ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਸੀਂ ਹਿਮਾਚਲ ਤੋਂ, ਅੱਜ ਪੰਜਾਬ ਸਾਡਾ ਵੱਡਾ ਭਰਾ ਹੈ, ਪ੍ਰੋਬਲਮ ਦੇ ਵਿੱਚ ਹੈ। ਤੇ ਸਾਡਾ ਇਨਸਾਨੀਅਤ ਦੇ ਨਾਤੇ ਸਾਡੇ ਗਾਂਵ ਨੇ, ਪੂਰੇ ਗਾਂਵ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਹੈ ਤੇ ਅਸੀਂ ਉਹ ਹਰ ਵਿਅਕਤੀ ਤੱਕ ਉਹ ਚੀਜ਼ ਪਹੁੰਚਾਈ ਹੈ। ਧੰਨਵਾਦ।
ਜਿਹੜੀ ਪਹੁੰਚਾਉਣ ਦੀ ਗੱਲ ਕੀਤੀ ਹੈ ਪਿੰਡ ਦੇ ਵੱਲੋਂ, ਕਿਹੜੀ ਕਿਹੜੀਆਂ ਸੇਵਾਵਾਂ ਲੈ ਕੇ ਪਹੁੰਚੇ ਇੱਥੇ?
ਅਸੀਂ ਹਰ ਚੀਜ਼ ਦੀ ਸੇਵਾ ਕੀਤੀ ਹੈ, ਕੱਪੜੇ ਤੋਂ ਲੈ ਕੇ ਜੁੱਤੀ, ਕੱਪੜਾ, ਰਾਸ਼ਨ ਪਾਣੀ, ਕੰਬਲ, ਬਿਸਤਰਾ, ਜੋ ਵੀ ਸਾਡੇ ਤੇ ਪੋਸੀਬਲ ਹੋਇਆ ਅਸੀਂ ਕੀਤਾ। ਇਹਦੇ ਵਿੱਚ ਮੈਂ ਆਪਣੇ ਪਿੰਡ ਦਾ ਬਹੁਤ ਆਭਾਰੀ ਹੈ ਔਰ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਸਾਰੇ ਪਿੰਡ ਨੇ ਸਾਥ ਦਿੱਤਾ ਸਾਡਾ। ਧੰਨਵਾਦ। ਸੁਸ਼ੀਲ ਕੁਮਾਰ, ਗ੍ਰਾਮ ਪੰਚਾਇਤ ਓਇਲ, ਵਾਰਡ ਮੈਂਬਰ, ਜ਼ਿਲ੍ਹਾ ਊਨਾ, ਹਿਮਾਚਲ ਪ੍ਰਦੇਸ਼।
ਸਰਪੰਚ ਸਾਹਿਬ, ਤੁਹਾਡੇ ਕੋਲ ਸੇਵਾ ਲੈ ਕੇ ਹਿਮਾਚਲ ਤੋਂ ਪਹੁੰਚੇ ਨੇ, ਲੰਬਾ ਰਸਤਾ ਹੈ, ਰਸਤੇ 'ਚ ਮੁਸ਼ਕਲਾਂ ਵੀ ਆਉਂਦੀਆਂ ਨੇ, ਹੜ੍ਹ ਤੋਂ ਪੀੜਤ ਪਰਿਵਾਰਾਂ ਲਈ ਮੰਡੀ ਲਾਧੂਕਾ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਹਿਮਾਚਲ ਪ੍ਰਦੇਸ਼ ਊਨਾ ਜ਼ਿਲ੍ਹੇ ਤੋਂ ਵੀਰ ਆਏ ਨੇ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਜੋ ਕਿ ਇੱਕ ਹੜ੍ਹ ਪੀੜਤ ਲੋਕਾਂ ਲਈ ਇਹ ਰਾਸ਼ਨ ਮੁਹੱਈਆ ਕਰਵਾਉਣ ਆਏ ਨੇ ਸਾਨੂੰ। ਬਾਕੀ ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜੋ ਰਾਸ਼ਨ ਤੁਸੀਂ ਸਾਨੂੰ ਅੱਜ ਦੇ ਕੇ ਚੱਲੇ ਹੋ, ਇਹ ਅਜਾਇਆ ਨਹੀਂ ਜਾਏਗਾ। ਇਹ ਸਾਰਾ ਰਾਸ਼ਨ ਪਕਾ ਕੇ ਸੰਗਤ ਦੇ ਮੂੰਹ ਵਿੱਚ ਹੀ ਜਾਏਗਾ।
ਜੀ।
ਤੇ ਇਹਨਾਂ ਦਾ ਅਸੀਂ ਫਿਰ ਤੋਂ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ ਕਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਾਰ ਪੰਜ ਜਣੇ ਗੱਡੀ ਥੱਲੇ ਸੁੱਤੀ ਬੈਠੇ ਤੇ ਆਪਾਂ ਨੂੰ ਬਾਈ ਜਾਣਾ, ਵੀਰੇ ਰੁਕੀ, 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 ਗੱਡੀ ਸਾਡੀ ਕਢਾਓ। ਅੰਦਰ ਜਾਂਦਾ ਟਰੈਕਟਰ ਆਇਆ ਖੜਾ, ਕਢਾਈ ਜਾਣਾ।